ਪ੍ਰਿੰਸ, ਤੇਰੀ ਕਸਮ।
ਜਾ ਕੇ ਦੱਸ, ਨਹੀਂ ਦੱਸ।
ਆ ਦੇਖੋ।
ਮੈਂ ਕੁਝ ਨਹੀਂ ਕਹਿ ਰਿਹਾ।
ਤੇਰੀ ਕਸਮ।
ਮੈਂ ਨਹੀਂ ਕੁਝ ਕਹਿ ਰਿਹਾ, ਮੈਂ ਤਾਂ ਕੁਝ ਕਿਹਾ ਹੀ ਨਹੀਂ। ਆਹ ਤਾਂ ਕੰਮ ਨੇ ਇਹਨਾਂ ਦੇ।
ਚੁੱਪ, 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 ਪ੍ਰਿੰਸ, ਤੇਰੀ ਕਸਮ, ਚੁੱਪ।
ਉਕਤ ਤਸਵੀਰ ਵਿੱਚ ਦਿਖ ਰਿਹਾ ਵਿਅਕਤੀ, ਜਿਸ ਦਾ ਨਾਮ ਮਨੂ ਦੱਸਿਆ ਜਾ ਰਿਹਾ ਹੈ, ਜੋ ਕਿ ਮੰਡੀ ਗੋਬਿੰਦਗੜ੍ਹ ਦੇ ਲక్ష్ਮੀ ਨਾਰਾਇਣ ਮੰਦਿਰ ਦੇ ਸਾਹਮਣੇ ਇਸ ਦਾ ਘਰ ਹੈ, ਜੋ ਕਿ ਮਾਨਸਿਕ ਤੌਰ ਤੇ ਪਰੇਸ਼ਾਨ ਰਹਿੰਦਾ ਹੈ। ਇਹ ਘਰ ਦੇ ਵਿੱਚ ਇਕੱਲਾ ਹੋਣ ਕਰਕੇ ਇਹ ਵਿਅਕਤੀ ਆਉਂਦੇ ਜਾਂਦੇ ਹਰ ਵਿਅਕਤੀ ਦੇ ਨਾਲ ਝਗੜਾ ਕਰਦਾ ਹੈ ਤੇ ਇੱਟਾਂ ਚੁੱਕ ਕੇ ਕਿਸੇ ਦਾ ਵੀ ਸਿਰ ਪਾੜਨ ਨੂੰ ਤਿਆਰ ਹੋ ਜਾਂਦਾ ਹੈ। ਇਲਾਕਾ ਵਾਸੀਆਂ ਨੇ ਮੰਗ ਕੀਤੀ ਹੈ, ਪ੍ਰਸ਼ਾਸਨ ਨੂੰ ਇਹ ਮੰਗ ਕਰਦੇ ਹੋਏ ਕਿਹਾ ਕਿ ਇਸ ਦਾ ਫੌਰੀ ਤੌਰ ਤੇ ਇਸ ਨੂੰ ਕਾਬੂ ਕੀਤਾ ਜਾਵੇ ਹੁਣ ਇਹ, ਤਾਂ ਕਿ ਇਹ ਕਿਸੇ ਦਾ ਕੋਈ ਜਾਨੀ ਮਾਨੀ ਨੁਕਸਾਨ ਨਾ ਕਰ ਸਕੇ। ਇਹ ਬਹੁਤ ਗਲਤ ਅਲਫਾਜ਼ ਵਰਤ ਕੇ ਲੋਕਾਂ ਦੀਆਂ ਧੀਆਂ ਭੈਣਾਂ ਤੇ ਤੰਜ ਕੱਸਦਾ ਹੈ ਤੇ ਲੋਕ ਇੱਥੋਂ ਦੇ ਪਰੇਸ਼ਾਨ ਹੋ ਚੁੱਕੇ ਹਨ। ਲੋਕਾਂ ਨੇ ਮੰਗ ਕੀਤੀ ਹੈ ਕਿ ਇਸ ਨੂੰ ਫੌਰੀ ਤੌਰ ਤੇ ਕਾਬੂ ਕਰਕੇ ਕਿਸੇ ਆਸ਼ਰਮ ਜਾਂ ਹਸਪਤਾਲ ਦੇ ਵਿੱਚ ਇਸ ਦਾ ਇਲਾਜ ਕਰਵਾਇਆ ਜਾਵੇ। ਇਹ ਵਿਅਕਤੀ ਮਾਨਸਿਕ ਤੌਰ ਤੇ ਪਰੇਸ਼ਾਨ ਹੋਣ ਕਰਕੇ ਗਰਮੀਆਂ ਦੇ ਵਿੱਚ ਸਰਦੀਆਂ ਵਾਲੇ ਕੱਪੜੇ ਪਾਉਂਦਾ ਹੈ ਅਤੇ ਰਾਤ ਨੂੰ 2-2, 2:30 ਵਜੇ ਤੱਕ ਘਰ ਦੇ ਬਾਹਰ ਬੈਠ ਕੇ ਉੱਚੀ ਆਵਾਜ਼ ਦੇ ਵਿੱਚ ਮੋਬਾਈਲ ਤੇ ਗਾਣੇ ਲਗਾ ਕੇ ਗਾਲਾਂ ਕੱਢਦਾ ਹੈ ਅਤੇ ਜਿਸ ਤੋਂ ਮੰਦਿਰ ਦੇ ਜਿਹੜੇ ਪ੍ਰਬੰਧਕ ਨੇ ਜਾਂ ਪੁਜਾਰੀ ਨੇ ਜਾਂ ਗੁਰਦੁਆਰਾ ਸਾਹਿਬ ਹੈ ਛੇਵੀਂ ਪਾਤਸ਼ਾਹੀ ਕੁੱਕੜ ਮਾਜਰੇ ਦਾ, ਉੱਥੋਂ ਦੇ ਪ੍ਰਬੰਧਕਾਂ ਨੂੰ ਵੀ ਇਹ ਗਾਲੀ ਗਲੋਚ ਕਰਦਾ, ਜਿਸ ਤੋਂ ਲੋਕ ਪਰੇਸ਼ਾਨ ਹਨ। ਲੋਕਾਂ ਨੇ ਮੰਗ ਕੀਤੀ ਹੈ ਕਿ ਪ੍ਰਸ਼ਾਸਨ ਇਸ ਨੂੰ ਤੁਰੰਤ ਕਾਬੂ ਕਰੇ ਤਾਂ ਜੋ ਇਹ ਕਿਸੇ ਦਾ ਜਾਨੀ ਨੁਕਸਾਨ।